ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਬਣਾਉਣੀ ਸਟਾਰਟ ਕਰਦੇ ਹਾਂ। ਇਹਦੇ ਵਾਸਤੇ ਆਪਾਂ ਸਿਲਾਈ ਤੇ 19 ਕੁੰਡੇ ਪਾਏ ਆ ਜੀ। 19 ਕੁੰਡੇ ਪਾ ਕੇ ਤੇ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਕੁੰਡੇ ਆਪਾਂ ਅੱਗੇ ਉਵੇਂ ਦੱਸੀ ਜਾਵਾਂਗੇ ਕਿੰਨੇ ਕਿੰਨੇ ਪੈਂਦੇ ਆ। ਇੱਕ ਕੁੰਡਾ ਆਪਾਂ ਤਾਰਿਆ, ਇੱਕ, ਦੋ ਕੁੰਡੇ ਸਿੱਧੇ ਬਣਾਏ। ਹੁਣ ਅਸੀਂ ਆਹ ਦੋ ਕੁੰਡੇ ਆ ਜਿਹੜੇ ਇਹਨਾਂ ਇੱਧਰੋਂ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ। ਅੱਗੇ ਅਸੀਂ ਇੱਥੇ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਫੇਰ ਅਸੀਂ ਵਲ ਪਾ ਕੇ ਇਸ ਕੁੰਡੇ ਨੂੰ ਇਸ ਤਰ੍ਹਾਂ ਕਰਕੇ, ਜਾਂ ਅਸੀਂ ਦੋਨੇ ਵੀ ਇਸ ਤਰ੍ਹਾਂ ਕਰ ਸਕਦੇ ਹਾਂ, ਤਾਂ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਫੇਰ ਅਸੀਂ ਤਿੰਨ ਕੁੰਡੇ ਬਣਾਵਾਂਗੇ, 1, 2, 3। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਧਰੋਂ ਫੇਰ ਆਪਾਂ ਇੱਥੋਂ ਆ ਦੋ ਕੁੰਡਿਆਂ ਦਾ ਇੱਕ ਕਰਾਂਗੇ। ਆਹ ਸਾਡਾ ਇੱਕ ਡਿਜ਼ਾਈਨ ਬਣ ਗਿਆ ਜੀ। ਇਹਦੇ ਹੋ ਗਏ 2, 4, 6, 8, 10 ਕੁੰਡੇ ਹੋ ਗਏ ਜੀ। ਅੱਗੇ ਫੇਰ ਇੱਧਰਲੇ ਪਾਸੇ ਤੋਂ ਇਸ ਤਰ੍ਹਾਂ ਸਿਲਾਈ ਪਾ ਕੇ, ਇਸ ਤਰ੍ਹਾਂ ਪਾ ਕੇ ਨਹੀਂ ਦੋਵਾਂ ਦਾ ਕਰਨਾ, ਇੱਕ ਪਹਿਲਾਂ ਇੱਧਰੋਂ ਸਿਲਾਈ ਪਾਉਣੀ ਹੈ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਧਾਗਾ ਅੱਗੇ ਕਰਕੇ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਅੱਗੇ ਫੇਰ ਵਲ ਪਾ ਕੇ ਆਹ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇੱਧਰ ਸਾਡੇ ਕੋਲੇ ਤਿੰਨ ਕੁੰਡੇ ਸੀਗੇ, ਦੋ ਕੁੰਡੇ ਸਾਡੇ ਕੋਲੇ ਵੱਧ ਹੈ। ਇੱਥੇ ਅਸੀਂ ਇੱਕ ਕੁੰਡਾ ਘਟਾ ਦਿਆਂਗੇ। ਉਲਟੀ ਸਿਲਾਈ ਆ ਗਈ ਜੀ ਆਪਣੀ। ਉਲਟੀ ਸਿਲਾਈ ਆਪਣੀ ਸਾਰੀ ਇਸ ਤਰ੍ਹਾਂ ਉਲਟੀ ਬਣਾਵਾਂਗੇ।
ਹੁਣ ਆਪਾਂ ਆ ਗਏ ਸਿੱਧੇ ਪਾਸੇ ਫਿਰ। ਹੁਣ ਆਪਾਂ ਇੱਕ ਕੁੰਡਾ ਉਤਾਰਿਆ। ਆਹ ਵਾਲਾ ਕੁੰਡਾ ਜੇ ਤਾਂ ਅਸੀਂ ਬਣਾਉਣਾ ਤਾਂ ਬਣਾ ਸਕਦੇ ਹਾਂ, ਨਹੀਂ ਆਪਾਂ ਖਾਲੀ ਤਾਰ ਲਵਾਂਗੇ, ਇੱਕ ਕੁੰਡਾ ਬਣਾਵਾਂਗੇ। ਹੁਣ ਅਸੀਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ। ਇੱਥੇ ਅਸੀਂ ਵਲ ਪਾ ਕੇ 1, 2, 3 ਕੁੰਡੇ ਅਸੀਂ ਸਿੱਧੇ ਬਣਾ ਲਏ। ਇੱਥੇ ਅਸੀਂ ਵਲ ਪਾ ਕੇ ਆ ਫਿਰ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਅਸੀਂ ਫਿਰ ਸਿੱਧਾ ਬਣਾ ਲਾਂਗੇ। ਇੱਧਰੋਂ ਫਿਰ ਅਸੀਂ ਦੂਜੇ ਡਿਜ਼ਾਈਨ ਦੇ, ਆਹ ਸਾਡਾ ਇੱਕ ਡਿਜ਼ਾਈਨ ਬਣ ਗਿਆ। ਦੂਜੇ ਡਿਜ਼ਾਈਨ ਦਾ ਜਿਵੇਂ ਅਸੀਂ ਇੱਧਰੋਂ ਪਾਇਆ ਵਾਲੇ ਇਸ ਤਰ੍ਹਾਂ ਕਰਕੇ ਇੱਧਰ ਨੂੰ ਬਣਾਵਾਂਗੇ। ਇੱਧਰੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ। ਇੱਥੇ ਵਲ ਪਾ ਕੇ ਫਿਰ ਅਸੀਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਵਲ ਪਾ ਕੇ ਅਸੀਂ ਹੁਣ ਇਸ ਤਰ੍ਹਾਂ ਦੋ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਅਸੀਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਇੱਧਰ ਸਾਡੇ ਕੋਲ ਕੁੰਡੇ ਵੱਧ ਰਹਿ ਗਏ ਆ, ਜਿਵੇਂ ਉਹ ਤਾਂ ਵੱਧ ਤਾਂ ਹੁਣ ਸਾਡੀ ਮਰਜ਼ੀ ਹੈ, ਜੇ ਸਾਡੇ ਕੋਲ ਵੱਧ ਰਹਿ ਜਾਣ ਤਾਂ ਅਸੀਂ ਸਾਈਡ 'ਤੇ ਇੱਧਰ ਮੇਰੇ ਕੋਲ ਜਿਵੇਂ ਜ਼ਿਆਦਾ ਰਹਿ ਚਾਰ ਕੁੰਡੇ ਬਚ ਗਏ ਸੀ, ਇੱਕ ਇੱਧਰ ਵੀ ਰਹਿ ਸਕਦਾ ਸੀ, ਅਤੇ ਅਸੀਂ ਇਸ ਤਰ੍ਹਾਂ ਵਾਧਾ ਘਾਟਾ ਕਰ ਸਕਦੇ ਹਾਂ, ਇੱਧਰ ਵਧਾ ਸਕਦੇ ਹਾਂ। ਮੇਰੇ ਕੋਲ ਇੱਕ ਸਾਈਡ ਨੂੰ ਰਹਿ ਗਏ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਆਪਾਂ ਉਲਟੀ ਸਿਲਾਈ ਬਣਾ ਲਈ ਹੈ ਜੀ, ਤਾਂ ਆਪਣਾ ਡਿਜ਼ਾਈਨ ਕੁਛ ਇਸ ਤਰ੍ਹਾਂ ਬਣਿਆ। ਆਹ ਵਾਲੀ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ, ਇਹ 'ਤੇ ਕੋਈ ਡਿਜ਼ਾਈਨ ਨਹੀਂ ਪੈਣਾ ਹੁਣ। ਆਹ ਸਿਲਾਈ ਉਲਟੀ ਬਣਾ ਕੇ ਫਿਰ ਦਿਖਾਉਣੀ ਹੈ ਜੀ ਮੈਂ। ਆਹ ਲਓ ਜੀ, ਆਪਾਂ ਦੋ ਸਿਲਾਈਆਂ ਵਿਚਾਲੇ ਕੱਢ ਲਈਆਂ ਪਲੇਨ, ਅਤੇ ਹੁਣ ਆਪਾਂ ਡਿਜ਼ਾਈਨ ਬਣਾਉਣੇ। ਹੁਣ ਆਪਾਂ ਆਹ ਇੱਕ ਕੁੰਡਾ ਤਾਰਾਂਗੇ। ਆਹ ਵਾਲਾ ਕੁੰਡਾ ਪਹਿਲਾਂ ਵੀ ਤਾਰਿਆ ਸੀ, ਹੁਣ ਵੀ ਆਪਾਂ ਤਾਰ ਲਿਆ। ਹੁਣ ਆਪਾਂ ਆਹ ਇੱਕ ਕੁੰਡਾ ਬਣਾਵਾਂਗੇ ਸਿੱਧਾ। ਇੱਥੇ ਹੁਣ ਅਸੀਂ ਇੱਧਰ ਪਾਵਾਂਗੇ ਵਲ, ਧਾਗਾ ਅੱਗੇ ਕਰਾਂਗੇ। ਹੁਣ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਕੁੰਡਿਆਂ ਨੂੰ ਉਲਟਾ ਕੇ, ਪਹਿਲਾਂ ਅਸੀਂ ਇੱਧਰ ਨੂੰ ਕਰਕੇ ਬਣਾਏ ਸੀ ਨਾ ਆਹ ਵਾਲੇ ਇੱਧਰ ਨੂੰ, ਹੁਣ ਅਸੀਂ ਇਹ ਵਾਲੀ ਇੱਧਰ ਨੂੰ ਬਣਾਵਾਂਗੇ ਇਸ ਤਰ੍ਹਾਂ। ਤਾਂ ਅਸੀਂ ਹੁਣ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ।
ਅੱਗੇ ਅਸੀਂ ਹੁਣ ਤਿੰਨ ਕੁੰਡੇ ਬਣਾਵਾਂਗੇ, 1, 2 ਹੋ ਗਏ, 3। ਇੱਧਰੋਂ ਫੇਰ ਹੁਣ ਅਸੀਂ ਆਹ ਵਾਲੇ ਕੁੰਡੇ ਲਵਾਂਗੇ ਦੋ, ਇਹਨਾਂ 'ਤੇ ਹੁਣ ਅਸੀਂ ਇੱਧਰੋਂ ਸਿਲਾਈ ਪਾਵਾਂਗੇ ਤਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਅਸੀਂ ਵਲ ਪਾਵਾਂਗੇ ਇਸ ਕੁੰਡੇ 'ਤੇ, ਅਤੇ ਦੋ ਆਹ ਵਲ ਪਾ ਕੇ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਵਲ ਪਾ ਕੇ ਅਸੀਂ ਇੱਧਰੋਂ ਇਸ ਤਰ੍ਹਾਂ ਆਹ ਕੁੰਡੇ ਬਦਲ ਕੇ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਹੁਣ ਅਸੀਂ ਆਹ ਕੁੰਡੇ ਇਸ ਤਰ੍ਹਾਂ ਇੱਧਰ ਨੂੰ ਕਰਕੇ ਬਣਾਵਾਂਗੇ। ਇੱਧਰੋਂ ਮੈਂ ਕੁੰਡੇ ਘਟਾ ਤੇ ਸੀਗੇ, ਇੱਕ ਕੁੰਡਾ ਹੋਰ ਘਟਾਤਾ ਸੀ, ਥੱਲੇ ਨੀਚੇ ਇੱਕ ਘਟਾਇਆ ਸੀ, ਇੱਕ ਫਿਰ ਉੱਪਰ ਹੋਰ ਘਟਾਤਾ। ਇੱਥੇ ਵਲ ਪਾ ਕੇ ਇੱਕ ਕੁੰਡਾ ਸਿੱਧਾ, ਆਹ ਕੁੰਡਾ ਵੀ ਸਿੱਧਾ ਬਣਾ ਦਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ, ਉਲਟੀ ਉਲਟੀ ਬਣਾ ਕੇ। ਅਤੇ ਹੁਣ ਆਪਾਂ ਬਣਾਵਾਂਗੇ ਆਹ ਕੁੰਡਾ ਆਪਾਂ ਤਾਰਾਂਗੇ। ਇੱਥੇ ਅਸੀਂ ਦੋ ਕੁੰਡੇ ਸਿੱਧੇ ਬਣਾਵਾਂਗੇ, ਵਲ ਪਾ ਕੇ ਅਸੀਂ ਫਿਰ ਆਹ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਇਹਨਾਂ ਦੋਵਾਂ ਦਾ ਇੱਕ ਕਰ ਦਿਆਂਗੇ। ਹੁਣ ਸਾਡੇ ਕੋਲ ਇੱਕ ਕੁੰਡਾ ਇੱਥੇ ਸਿੱਧਾ ਬਣੂਗਾ। ਹੁਣ ਅਸੀਂ ਇੱਧਰੋਂ ਆਹ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ ਬਣਾ ਦਾਂਗੇ। ਇੱਥੇ ਅਸੀਂ ਵਲ ਪਾ ਕੇ 1, 2, 3 ਕੁੰਡੇ ਸਿੱਧੇ ਬਣਾ ਲਾਂਗੇ। ਇੱਥੇ ਅਸੀਂ ਫਿਰ ਵਲ ਪਾ ਕੇ ਇਹਨਾਂ ਨੂੰ ਇਸ ਤਰ੍ਹਾਂ ਕੁੰਡੇ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਇੱਧਰਲੇ ਪਾਸਿਓਂ ਸਿਲਾਈ ਦੇ ਇਸ ਤਰ੍ਹਾਂ ਪਾ ਕੇ ਕੁੰਡਿਆਂ 'ਚ ਤਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਬਣਾ ਕੇ ਮੈਂ ਫਿਰ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਆਪਣੇ ਉਲਟੀ ਸਿਲਾਈ ਬਣਾ ਲਈ ਆਪਾਂ। ਹੁਣ ਇੱਥੇ ਆਪਾਂ ਦੋ ਸਿਲਾਈਆਂ ਉਲਟੀ ਸਿੱਧੀ ਹੋਰ ਕੱਟਦੇ ਹਾਂ। ਆਪਣੀਆਂ 10 ਸਿਲਾਈਆਂ ਹੋ ਗਈਆਂ ਡਿਜ਼ਾਈਨ ਦੀਆਂ। ਦੋ ਸਿਲਾਈਆਂ ਮੈਂ ਹੋਰ ਕੱਢ ਕੇ ਫਿਰ ਦਿਖਾਉਂਦੀ ਹਾਂ। ਲਓ ਜੀ, ਆਪਣੀਆਂ ਹੁਣ ਇਹ 12 ਸਿਲਾਈਆਂ ਹੋ ਗਈਆਂ ਜੀ ਡਿਜ਼ਾਈਨ ਦੀਆਂ। 12 ਸਿਲਾਈਆਂ 'ਚ ਹੁਣ ਆਪਣਾ ਇਹ ਮੰਨ ਕੇ ਚਲੋ ਇੱਕ ਡੱਬੀ ਬਣੀ ਹੈ ਜੀ। ਆਹ ਇੱਥੋਂ ਤੱਕ, ਆਹ ਵਾਲੀ ਇੱਥੋਂ ਤੱਕ ਤਾਂ ਡੱਬੀ ਇਹ 10 ਸਿਲਾਈਆਂ 'ਚ ਬਣ ਗਈ ਜੀ। ਉੱਪਰ ਦੋ ਸਿਲਾਈਆਂ ਹੋਰ ਪੈ ਗਈਆਂ ਤਾਂ ਸਾਡਾ ਇਹ ਪੂਰਾ ਡਿਜ਼ਾਈਨ ਕੰਪਲੀਟ ਹੋ ਗਿਆ। ਹੁਣ ਸਾਡਾ ਇਹੀ ਡਿਜ਼ਾਈਨ ਜਿਹੜਾ ਆਹ ਥੱਲੇ ਤੋਂ ਸਟਾਰਟ ਹੋਇਆ ਸੀ, ਹੁਣ ਇਹ ਇੱਥੋਂ ਫਿਰ ਸਟਾਰਟ ਹੋਊਗਾ। ਜੀ ਮੈਂ ਇੱਕ ਵਾਰੀ ਹੋਰ ਬਣਾ ਕੇ ਦਿਖਾ ਦਿੰਦੀ ਹਾਂ। ਇੱਥੇ ਅਸੀਂ ਆਹ ਕੁੰਡਾ ਤਾਰਾਂਗੇ, ਦੋ ਕੁੰਡੇ ਅਸੀਂ ਸਿੱਧੇ ਬਣਾ ਲਾਂਗੇ। ਇੱਥੇ ਫੇਰ ਅਸੀਂ ਆਹ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰਾਂਗੇ, ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਉਹੀ ਸੇਮ ਡਿਜ਼ਾਈਨ ਸਾਡਾ ਇੱਥੋਂ ਵਾਲਾ ਇਹ ਸਟਾਰਟ ਹੋਣ ਲੱਗਿਆ। ਫਿਰ ਧਾਗਾ ਅੱਗੇ ਕਰਾਂਗੇ, ਆਹ ਕੁੰਡੇ ਇਸ ਤਰ੍ਹਾਂ ਬਦਲਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਅੱਗੇ ਅਸੀਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਅਤੇ ਹੁਣ ਅਸੀਂ ਆਹ ਇੱਧਰੋਂ ਇਸ ਤਰ੍ਹਾਂ ਕਰਕੇ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ। ਆਹ ਸਾਡਾ ਵਿੱਚ ਵਾਲਾ ਕੁੰਡਾ ਆ ਗਿਆ। ਇੱਥੇ ਅਸੀਂ ਇੱਥੇ ਵਲ ਪਾ ਕੇ ਇੱਕ ਕੁੰਡਾ ਵਧਾਵਾਂਗੇ ਜਿਹੜਾ ਅਸੀਂ ਘਟਾਏ ਆ ਕੁੰਡਾ। ਅੱਗੇ ਫੇਰ ਅਸੀਂ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਅਸੀਂ ਫਿਰ ਆਹ ਸਿੱਧੇ ਬਣਾ ਲਾਂ, ਦੋ ਆਹ, ਇੱਕ ਆਪਣਾ ਆਹ ਇਸ ਤਰ੍ਹਾਂ। ਇਹ ਸਾਡਾ ਹੁਣ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਜੀ। ਇੱਕ ਡੱਬੀ ਸਾਡੀ ਕੰਪਲੀਟ ਹੋਈ ਆ ਆਹ। ਹੁਣ ਸਾਡੀ ਆਹ ਵਾਲੀ ਡੱਬੀ ਜਿਹੜੀ ਇਹ ਕੰਪਲੀਟ ਹੋਊਗੀ। ਉਲਟੀ ਸਿਲਾਈ ਬਣਾ ਕੇ ਦਿਖਾਉਣੀ। ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ। ਇੱਥੇ ਇੱਧਰੋਂ ਆਪਾਂ ਆਹ ਸਿਲਾਈ ਇਸ ਤਰ੍ਹਾਂ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਹੁਣ ਅਸੀਂ ਇੱਥੇ ਵਲ ਪਾ ਕੇ ਇੱਧਰੋਂ ਆਹ ਕੁੰਡੇ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਅਸੀਂ ਇੱਧਰੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕਰਾਂਗੇ, ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਬਹੁਤ ਹੀ ਸੋਹਣਾ ਅਤੇ ਸੌਖਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਅਤੇ ਪਲੀਜ਼ ਜੀ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋ ਵੀਡੀਓ ਦੇਖਣ ਵਾਸਤੇ। ਚਲੋ ਜੀ, ਉਲਟੀ ਸਿਲਾਈ ਬਣਾ ਕੇ ਦਿਖਾ। ਆਹ ਲਓ ਜੀ, ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਇਹ। ਇਸ ਤਰ੍ਹਾਂ ਬਸ ਅਸੀਂ ਆਹ ਜੇ ਅਸੀਂ ਉੱਪਰ ਦੋ ਸਿਲਾਈਆਂ ਹੋਰ ਆ ਪਲੇਨ ਵਾਲੀਆਂ ਕੱਢਦੇ ਤਾਂ 12 ਸਿਲਾਈਆਂ ਪੈਂਦੀਆਂ, ਇੱਥੋਂ ਤੱਕ 10 ਸਿਲਾਈਆਂ ਪੈਂਦੀਆਂ। ਪਰ ਜੇ 12 ਸਿਲਾਈਆਂ 12 ਸਿਲਾਈਆਂ 'ਤੇ ਕੰਪਲੀਟ ਹੋ ਜਾਂਦੀ ਆ ਡੱਬੀ, ਤਾਂ ਅਗਲੀ ਸਟਾਰਟ ਹੋ ਜਾਂਦੀ ਜੀ। ਜੇ ਆਹੀ ਅਸੀਂ 12 12 ਸਿਲਾਈਆਂ ਇਸ ਤਰ੍ਹਾਂ ਪਾਉਂਦੇ ਜਾਵਾਂਗੇ ਉੱਪਰ, ਡਿਜ਼ਾਈਨ ਸਾਡਾ ਇੱਕ ਵਾਰੀ ਇੱਥੇ ਬਣਦਾ, ਇੱਕ ਵਾਰੀ ਇੱਥੇ, ਫੇਰ ਇੱਥੇ, ਇਸ ਤਰ੍ਹਾਂ ਕਰਕੇ ਬਣਦਾ ਜਾਊਗਾ ਅਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਦੇਖੋ ਜੀ, ਬਣਿਆ ਹੋਇਆ ਕਿੰਨਾ ਸੋਹਣਾ ਲੱਗਦਾ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਅਤੇ ਪੂਰਾ ਬਣਿਆ ਹੋਇਆ ਡਿਜ਼ਾਈਨ ਦੇਖੋ ਜੀ, ਇਸ ਤਰ੍ਹਾਂ ਲੱਗਦਾ ਇਹ। ਅਤੇ ਉਲਟੀ ਸਾਈਡ ਤੋਂ ਇਹ ਇਸ ਤਰ੍ਹਾਂ ਲੱਗਦਾ ਹੈ।
ਕੋਟੀ, ਸਵੈਟਰ, ਜੈਕਟ 'ਚ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਇਹ। ਚਲੋ ਜੀ, ਮੈਂ ਫੇਰ ਕਹਿੰਦੀ ਹਾਂ ਕਿ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ, ਕਮੈਂਟ ਵੀ ਭਾਵੇਂ ਜ਼ਰੂਰ ਕਰਿਆ ਕਰੋ ਜੀ। ਆਪਣੇ ਤੋਂ ਕੋਈ ਗਲਤੀ ਹੋ ਹੀ ਜਾਂਦੀ ਹੈ ਜੀ, ਇਨਸਾਨ ਹੈ ਆਖਰ, ਤੇ ਪਤਾ ਲੱਗ ਜਾਂਦਾ। ਤੇ ਹੋਰ ਮੈਨੂੰ ਕੋਈ ਕਿਸੇ ਦਾ ਉਹ ਗੁੱਸਾ ਗਿਲਾ ਨਹੀਂ ਹੁੰਦਾ ਵੀ ਕੋਈ ਕਮੈਂਟ ਕਰਦਾ, ਕਿਵੇਂ ਕਰਦਾ, ਚਲੋ ਆਪ ਨੂੰ ਪਤਾ ਲੱਗਦਾ ਜੀ। ਤੇ ਚਲੋ ਜੀ, ਵੀਡੀਓ ਦੇਖਣ ਵਾਸਤੇ ਮੇਰੀ ਬਹੁਤ ਬਹੁਤ ਧੰਨਵਾਦ ਤੇ ਪੂਰੀ ਵੀਡੀਓ ਦੇਖਿਓ ਜੀ। ਆਪੋ ਆਪਣੇ ਰੰਗਾਂ ਦੇ ਵਿੱਚ, ਜਿਵੇਂ ਰੰਗ ਹੁੰਦੇ ਉਹਦੇ ਵਿੱਚ ਹੀ ਇਹ ਸੋਹਣਾ ਲੱਗਦਾ ਡਿਜ਼ਾਈਨ।